ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। Star Kabutarbaz ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਦਰਸ਼ਕ ਵੀਰੋ, ਅੱਜ ਆਪਾਂ ਬਹੁਤ ਸਤਿਕਾਰਯੋਗ ਬਾਈ ਜੀਤਾ ਚੰਨਣਵਾਲ, ਉਹਨਾਂ ਦੇ ਚੇਲੇ ਬਾਈ ਬਿੱਕਰ ਪੱਖੋਵਾਲ, ਅੱਜ ਆਪਾਂ ਉਹਨਾਂ ਦੇ ਘਰੇ ਆਏ ਆ ਤੇ ਬਾਈ ਬਿੱਕਰ ਪੱਖੋਵਾਲ ਦਾ ਵੀਰ ਚੇਲਾ ਪੈਣ ਆਇਆ। ਵੀਰ ਦਾ ਨਾਂ ਹੈ ਅੰਕਿਤ ਫੌਜੀ ਤੇ ਭੈਣੀ ਚੰਦਪਾਲ ਪਿੰਡ ਹੈ, ਜ਼ਿਲ੍ਹਾ ਰੋਹਤਕ ਪੈਂਦਾ ਤੇ ਹਰਿਆਣਾ ਸਟੇਟ ਦੇ ਵਿੱਚੋਂ ਬਾਈ ਚੱਲ ਕੇ ਆਇਆ। ਤੇ ਪਹਿਲਾਂ ਤਾਂ ਬਾਈ ਦਾ ਬਹੁਤ ਬਹੁਤ ਸਵਾਗਤ ਤੇ ਐਡਵਾਂਸ ਦੇ ਵਿੱਚ ਮੁਬਾਰਕਾਂ ਵੀ ਵੀਰ ਨੂੰ, ਇੱਕ ਸੀਨੀਅਰ ਤੇ ਵੱਡੇ ਉਸਤਾਦ ਦੇ ਲੜ ਲੱਗਿਆ, ਪਰਮਾਤਮਾ ਇਹਨਾਂ ਦੀ ਜੋੜੀ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਨਾਲ ਇੱਕ ਮੈਂ ਬਹੁਤ ਚੰਗੀ ਗੱਲ ਲੱਗੀ ਮੈਨੂੰ ਜਿਹੜੀ ਬਾਈ ਨੇ ਕਰੀ ਅੱਜ, ਕਿ ਉਸਤਾਦ ਦਾ ਜਿਹੜਾ ਚੇਲਾ ਪੈਣਾ ਆ, ਉਹਦੇ ਨਾਲ ਨਾਲ ਉਸਤਾਦ ਦੇ ਨਾਲ ਨਾਲ ਇੱਕ ਦਾਦਾ ਉਸਤਾਦ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਬਹੁਤ ਸਤਿਕਾਰਯੋਗ ਬਾਈ ਸਾਡਾ ਜੀਤਾ ਚੰਨਣਵਾਲ, ਤੇ ਇਹਨਾਂ ਦਾ ਵੀ ਨਾਲ ਵਿਸ਼ੇਸ਼ ਸਨਮਾਨ ਵੀਰ ਨੇ ਕੀਤਾ ਹੈ, ਅੰਕਿਤ ਫੌਜੀ ਨੇ। ਇਹ ਵੀ ਬਹੁਤ ਇੱਕ ਸ਼ਾਬਾਸ਼ੀ ਵਾਲੀ ਗੱਲ ਹੁੰਦੀ ਹੈ ਤੇ ਵੀ ਆਪਣੇ ਤੋਂ ਉਸਤਾਦ ਦੇ ਵੀ ਉਸਤਾਦ ਦਾ ਸਤਿਕਾਰ ਕੀਤਾ ਹੈ। ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਬਾਈ ਬਿੱਕਰ ਪੱਖੋਵਾਲ ਦੇ ਬਾਪੂ ਜੀ ਸਰਦਾਰ ਤੇਜਾ ਸਿੰਘ ਪੱਖੋਵਾਲ, ਉਹਨਾਂ ਦਾ ਵੀ ਬਕਾਇਦਾ ਨਾਲ ਮਾਣ ਸਨਮਾਨ ਕੀਤਾ ਹੈ। ਸੋ ਇਸ ਗੱਲੋਂ ਬਾਈ ਦਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਭਰਾ ਇੱਥੇ ਆਏ ਨੇ, ਫੌਜੀ ਸਾਹਿਬ ਤੁਸੀਂ ਆਪਦੇ ਜਿੰਨੇ ਵੀ ਤੁਹਾਡੇ ਪਹੁੰਚੇ ਨੇ ਉਹਨਾਂ ਦਾ ਇੰਟਰੋਡਿਊਸ ਕਰਾ ਦਿਓ ਮੇਰਾ ਭਰਾ, ਫਿਰ ਜਿਹੜੇ ਆਪਣੇ ਇੱਧਰਲੇ ਨੇ ਆਪਾਂ ਉਹਨਾਂ ਦਾ ਇੰਟਰੋਡਿਊਸ ਕਰਾ ਦਾਂਗੇ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅੰਕਿਤ ਫੌਜੀ, ਮੇਰੇ ਨਾਲ ਆਏ हैं ओमी, ये भाई ओमी है, मेरा बड़ा भाई है। मैं ये एक साथ मतलब बचपन तक मैंने जब तक कबूतरबाजी का शौक हुआ है, मैं इसी भाई के पास मैंने शौक किया है और आज भी इसी के साथ करता हूँ।
ਤੁਹਾਡਾ ਸਕਾ ਭਾਈ ਆ ਵੀਰ?
नहीं नहीं, मेरा यो मतलब ऐसे गांव का यार दोस्त है।
ਹੂੰ
इसका जो बड़ा भाई था फौजी, पहले मैं उसके पास आता था, वो शहीद हो गया।
ਓਕੇ
हाँ, तो उसके बाद मतलब सारे कबूतरबाजी हम एक साथ ही करते थे।
ਜੀ।
वो शहीद हो गया था, उसके बाद मतलब फिर हम दोनों ही मिलकर कर रहे हैं अभी कबूतरबाजी।
ਹੁਣ ਤੁਸੀਂ ਇਕੱਠੇ ਹੀ ਕਬੂਤਰਬਾਜ਼ੀ ਕਰ ਰਹੇ ਹੋ?
हाँ, कबूतरबाजी हम शुरू से ही और अभी तक एक साथ ही कर रहे हैं।
ਬਹੁਤ ਗੁੱਡ ਯਾਰ, ਬਹੁਤ ਵਧੀਆ
हाँ, और ये भाई है दिनेश है भाई फरमाना, ये हमारा मतलब ये भी बड़ा ही भाई है मेरा है, तो एक साथ ही मतलब यार दोस्त है, ग्रुप है।
ਜੀ। ਜੀ। ਜੀ।
अगला यो नन्ना फरमाना है। ये दोनों भाई एक ही मतलब गांव के एक ही पिंड के हैं, ये एक साथ।
ਜੀ ਜੀ। ਕਿਹੜਾ ਪਿੰਡ ਕਿਹੜਾ?
इनका फरमाना।
ਫਰਮਾਣਾ ਪਿੰਡ।
हाँ, हमारे मतलब ना नाल दे पिंड दे हैं ये हैं, ये दोनों एक साथ हैं।
ਜੀ। ਜੀ।
ये है भोलू इगरा।
ਜੀ।
हाँ, ये जो हमारा मतलब फौजी भाई था, उसका यो चेला था।
ਜੀ। ਓਕੇ।
हाँ, जो शहीद हो गया, लेकिन यो अभी मतलब हमारे साथ ही है।
ਜੀ। ਜੀ।
इसका जो उस्ताद था वो तो शहीद हो गया, फौज में ही था वो।
ਬਹੁਤ ਗੁੱਡ
ये भाई है, ये राकेश देवबन है।
ਜੀ।
हाँ, कैथल कैथल के पास इसका पिंड है, लेकिन हमारे साथ ही है ये।
ਜੀ। ਜੀ।
यही।
ਓਕੇ, ਚਲੋ ਤੇ ਇੱਕ ਵਾਰੀ ਵੀਰ ਜੀ ਰੱਖੋ ਕੋਲ ਮਾਈਕ।
ਇੱਕ ਵਾਰੀ ਇਹ ਜ਼ਰੂਰ ਦੱਸ ਦਿਓ ਵੀਰੇ ਵੀ ਤੁਸੀਂ ਕੀ ਮਾਨ ਸਨਮਾਨ ਚ ਜਿਹੜਾ ਵੀਰ ਦਾ ਕਰਨਾ?
मैं बुलेट मोटरसाइकिल की नगद राशि के नाल मतलब उस्ताद का मान सम्मान कर रहा हूँ।
ਓਕੇ ਜੀ, ਸਹੀ ਹੈ ਵੀਰੇ।
हाँ जी।
ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਉਸਤਾਦ ਜੀ ਦਾ ਜਿਹੜਾ ਮਾਨ ਸਨਮਾਨ ਕਰਨਾ ਵੀਰ ਨੇ, ਉਹ ਬੁਲਟ ਮੋਟਰਸਾਈਕਲ ਦੀ ਜਿਹੜੀ ਨਗਦ ਰਾਸ਼ੀ ਦੇ ਨਾਲ ਕਰਨਾ ਹੈ। ਤੇ ਇਸ ਗੱਲ ਦੀਆਂ ਬਾਈ ਨੂੰ ਵੀ ਬਹੁਤ ਮੁਬਾਰਕਾਂ। ਤੇ ਉਸਤਾਦ ਜੀ ਕਰੋ ਪਹਿਲਾਂ ਤਾਂ ਉਸਤਾਦ ਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਤੇ ਕਿੰਨਾ ਕੁ ਸਮਾਂ ਹੋ ਗਿਆ ਬਾਈ ਨਾਲ ਤੁਹਾਡੇ ਨਾਲ ਚੱਲਦੇ ਨੂੰ ਸਹਿਚਾਰ?
ਪਹਿਲਾਂ ਤਾਂ ਕੁਲਦੀਪ ਜੀ ਐਨ Star Kabutarbaz ਦਾ ਸਾਡੇ ਘਰੇ ਆਉਣ ਤੇ ਤੇ ਤੁਹਾਡੇ ਸਾਰੇ ਦਰਸ਼ਕ ਵੀਰਾਂ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਵੀਰ ਸਾਡੇ ਨਾਲ ਜੁੜਿਆ ਵੀ ਤਕਰੀਬਨ ਸਾਲ ਹੋ ਗਿਆ ਤੇ ਮੈਂ ਤਾਂ ਇਹਨਾਂ ਨਾਲ ਸਾਡਾ ਇੰਨਾ ਪਿਆਰ ਆ ਆਪਸ ਵਿੱਚ, ਤੇ ਮੈਂ ਤਾਂ ਉਹਨੂੰ ਕਿਹਾ ਸੀ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ, ਵੀ ਚਲੋ ਜਿਹੜੀ ਗੱਲਬਾਤ ਸੀ ਆਪਾਂ ਖੇਡਦੀ ਵੀ ਇਹਨਾਂ ਨਾਲ ਸਾਂਝੀ ਕਰ ਲੈਂਦੇ ਸੀ ਤੇ ਕਬੂਤਰ ਵੀ ਤੁਹਾਨੂੰ ਕਹੀ ਜਿਹੜੇ ਮਰਜ਼ੀ ਤੁਸੀਂ ਲੈ ਜਾਓ।
ਹੂੰ ਨੇੜੇ ਰੱਖੋ। ਹਾਂਜੀ ਜੀ, ਓਕੇ।
ਪਰ ਜਦੋਂ ਹੌਲੀ ਹੌਲੀ ਪਿਆਰ ਸਾਡਾ ਇੰਨਾ ਵੱਧ ਗਿਆ, ਇਹ ਕਹਿੰਦੇ ਵੀ ਤੇਰਾ ਸਨਮਾਨ ਕਰਨਾ ਜ਼ਰੂਰੀ ਹੈ, ਵੀ ਇੱਕ ਰਿਸ਼ਤਾ ਸੀ ਜਿਹੜਾ ਬਣਾਉਣਾ ਵਾ ਨਾ, ਵੀ ਇੱਕ ਵਧੀਆ ਤਰੀਕੇ ਨਾਲ ਬਣਾਉਣਾ।
ਹੂੰ ਜੀ।
ਤੇ ਅੱਜ ਇਹਨਾਂ ਨੇ ਮੈਨੂੰ ਬਕਾਇਦਾ ਫੋਨ ਕਰਕੇ ਦੱਸਿਆ, ਫਿਰ ਇਹਨਾਂ ਨੇ ਉਸਤਾਦ ਜੀ ਬਾਰੇ ਕਿਹਾ ਵੀ ਉਹਨਾਂ ਨੂੰ ਵੀ ਚਲੋ ਬੁਲਾਇਓ ਨਾਲ।
ਹੂੰ
ਤੋਂ ਚਲੋ ਵਧੀਆ ਇੱਕ ਬਹਾਨਾ ਬਣ ਗਿਆ ਸਾਰਾ ਸਾਡਾ ਗਰੁੱਪ, ਹਰਮਨ ਗਰੁੱਪ ਪੱਖੋਵਾਲ, ਬਾਕੀ ਵੀ ਮੇਰੇ ਸਾਡੇ ਚੇਲੇ ਆਏ ਨੇ ਤੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਨਾਲੇ ਸੈਲੀਬ੍ਰੇਟ ਕੀਤਾ।
ਜੀ ਜੀ ਜੀ।
ਤੇ ਪਰਮਾਤਮਾ ਮਿਹਰ ਕਰੇ ਵੀ ਜਿਹੜਾ ਇਹ ਰਿਸ਼ਤਾ ਵਾ ਹੋਰ ਨਿੱਘਾ ਹੋਵੇ, ਜੇ ਮਿਹਨਤ ਕਰਨਗੇ ਤਾਂ ਫਲ ਜ਼ਰੂਰ ਲੱਗੂਗਾ।
ਜੀ। ਹਾਂ, ਮਿਹਨਤ ਤਾਂ ਮੇਰੇ ਉਸਤਾਦ ਕੋਈ, ਜਿਵੇਂ ਆਪਾਂ ਆਮ ਗੱਲ ਕਰਦੇ ਆਂ ਵੀ ਉਸਤਾਦ ਵੀ ਕੀ ਕਰ ਸਕਦਾ ਜਦੋਂ ਬੰਦਿਆਂ ਨੇ ਮਿਹਨਤ ਨਹੀਂ ਕਰਨੀ।
ਮਿਹਨਤ, ਹਾਂਜੀ ਹਾਂਜੀ,
ਮਿਹਨਤ ਕਰੋਗੇ ਫੇਰ ਹੀ ਤੁਹਾਡਾ ਵੱਡਾ ਨਾਂ ਜਿਹੜਾ ਉਹ ਗਾਂਹ ਇੱਧਰਲੇ ਪਾਸੇ ਜਾਣਾ।
ਬਿਲ ਬਿਲਕੁਲ ਬਿਲਕੁਲ। ਉਸਤਾਦ ਇੱਕ ਰਸਤਾ ਦੱਸ ਸਕਦਾ ਵਾ, ਮੰਜ਼ਿਲ ਤੱਕ ਜਾਣਾ ਤਾਂ ਆਪਾਂ ਆਪਣੀ ਮਿਹਨਤ ਨਾਲ ਜਾਣਾ।
ਹਾਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ।
ਹਾਂਜੀ।
ਚਲੋ, ਤੇ ਜਿੰਨੇ ਵੀ ਭਰਾ ਇੱਥੇ ਹੋਰ ਪਹੁੰਚੇ ਨੇ ਸਾਡੇ ਇੱਧਰਲੇ, ਤੇ ਉਹਨਾਂ ਨੂੰ ਵੀ ਮੈਂ ਕਰ ਇੰਟਰੋਡਿਊਸ ਕਰਾਉਣਾ, ਫਿਰ ਆਪਾਂ ਰਸਮ ਕਰਵਾਉਣੇ ਇਹਨਾਂ ਦੀ ਤੇ ਵਧਾਈਆਂ ਦੇਵਾਂਗੇ ਆਪਾਂ ਸਾਰੇ ਜਾਣੇ ਵੀਰ। ਤੇ ਜਿੰਨੇ ਵੀ ਭਰਾ ਪਹੁੰਚੇ ਨੇ ਆਪਾਂ ਸਾਰਿਆਂ ਦਾ ਇੱਕ ਵਾਰੀ ਇੰਟਰੋਡਿਊਸ ਕਰਾ
ਲੋੜ ਸਿੰਘ ਇਧਰੋਂ ਆਪ ਆਪਦਾ ਪਿੰਡ ਦੇ ਨਾਮ ਰਿਸ਼ਤਾ ਬੋਲੀ ਚੱਲੋ ਜੀ, ਬਾਈ ਜੀ ਨਾਮ ਸਾਰੇ ਆਰਾਮ ਨਾਲ ਕਰਕੇ।
ਦਿਓ। ਹਾਂਜੀ ਬਾਈ ਜੀ, ਹੋਰ ਠੀਕ ਠਾਕ ਹੋ ਵੀਰੇ?
ਹਾਂਜੀ। ਹਾਂਜੀ ਵੀਰੇ, ਵਧੀਆ ਜੀ।
ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਸੇ ਆ ਵੀਰੇ, ਖੰਨੇ।
ਸੇ ਖੰਨਾ ਖਮਾਣੋ।
ਹਾਂਜੀ।
ਓਕੇ, ਠੀਕ ਹੈ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵੀਰ ਨਾਲ ਜੁੜੇ?
ਮੈਨੂੰ ਜੀ ਹੋ ਗਏ ਅੱਠ ਨੌਂ ਸਾਲ ਹੋ ਗਏ ਜੀ।
ਬਾਈ ਨਾਲ ਬਿੱਕਰ ਨਾਲ ਜੁੜੇ?
ਹਾਂਜੀ।
ਓਕੇ, ਬਹੁਤ ਤੁਹਾਡਾ ਧੰਨਵਾਦ ਵੀਰੇ। ਅਗਲਾ ਕਰਾਇਓ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਮੈਂ ਵੀਰੇ ਫੌਜੀ ਰਾਮਗੜ੍ਹ ਸਰਦਾਰਾ।
ਓਕੇ ਜੀ,
ਹਾਂਜੀ, ਤੇ ਉਸਤਾਦ ਜੀ ਨਾਲ ਜੁੜੇ ਨੂੰ ਸੱਤ ਸਾਲ ਹੋ ਗਏ ਜੀ।
ਜੁੜਿਆ ਨੂੰ ਤੁਸੀਂ ਚੇਲੇ ਪਏ ਹੋ?
ਹਾਂਜੀ। ਹਾਂਜੀ ਹਾਂਜੀ।
ਓਕੇ, ਸੋ ਗੁੱਡ ਵੀਰੇ। ਅੱਗੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਸੰਦੀਪ ਕਣਿਆਲ।
ਹਾਂਜੀ,
ਮੈਂ ਬਾਈ ਨਾਲ ਹੋ ਗਏ ਅੱਠ ਦਸ ਦਸ ਸਾਲ ਜੁੜੇ ਨੂੰ, ਕੋਈ ਚੇਲੇ ਬਾਈ ਦੇ।
ਬਹੁਤ ਵਧੀਆ ਜੀ। ਓਕੇ ਜੀ, ਅਗਲਾ ਜੀ।
ਧੰਨਵਾਦ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਜੀ, ਪਿੰਡ ਕੱਦੋ ਜੀ ਆਪਣਾ, ਬਾਈ ਦੇ ਚੇਲੇ ਆ ਜੀ।
ਜੀ ਜੀ ਜੀ।
ਤੇ ਦੋ ਹਜ਼ਾਰ ਵੀਹ ਚ ਬਾਈ ਨੇ ਚੇਲੇ ਬਣ ਕੇ ਗਿਆ ਸੀਗੇ।
ਓਕੇ, ਠੀਕ ਹੈ ਵੀਰੇ।
ਹਾਂਜੀ।
ਅੱਗੇ ਆ ਜਾਓ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਵਿਕਾਸਦੀਪ ਸਿੰਘ ਹੈ ਜੀ, ਰਾਮਗੜ੍ਹ ਸਰਦਾਰਾ ਤੋਂ ਜੀ।
ਓਕੇ।
ਫੌਜੀ ਦੇ ਨਾਲ ਆਇਆ।
ਓਕੇ ਜੀ, ਆਨੂ ਜੀ, ਅੱਗੇ ਆ ਜਾਓ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਪਿੰਡ ਬਡਰੁੱਖਾਂ, ਨਾਮ ਗਗਨਦੀਪ ਸਿੰਘ ਬਾਈ ਲਵੇ ਆਉਣੇ ਆ ਖੇਡ ਪਾਣੀ ਜੋ ਵੀ ਗੱਲਾਂ ਸਿੱਖਦੇ ਆ ਬਾਈ ਤੋਂ।
ਜੀ। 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 ਓਕੇ ਜੀ।
ਦੋ ਕੁ ਸਾਲ ਦੇ ਜੁੜੇ।
ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਤਜਿੰਦਰ ਸਿੰਘ ਹੈ ਜੀ, ਪਿੰਡ ਨਮੋਲ, ਮੈਂ ਭਾਣਜਾ ਜੀ ਮਾਮਾ ਜੀ ਦਾ।
ਸਤਿ ਸ਼੍ਰੀ ਅਕਾਲ। ਜੀ। ਅੱਛਾ, ਨਾਨਕੇ ਆਏ ਹੋ ਤੁਸੀਂ, ਆਓ ਜੀ।
ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਗੋਇੰਦਵਾਲ।
ਜੀ।
ਮੈਂ ਭਾਣਜਾ ਜੀ ਇਹਨਾਂ ਦਾ, ਸਰਦਾਰ ਬਿੱਕਰ ਸਿੰਘ ਪੱਖੋਵਾਲ ਦਾ ਜੀ।
ਜੀ। ਓਕੇ ਜੀ, ਬਹੁਤ ਚੰਗੀ ਗੱਲ। ਆਓ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵਿੰਦਰ ਸਿੰਘ ਹੈ, ਪਿੰਡ ਗੋਇੰਦਵਾਲ ਜੀ।
ਜੀ।
ਮੈਂ ਮਾਮਾ ਜੀ ਦਾ ਭਾਣਜਾ ਜੀ।
ਹੂੰ ਮਾਮਿਆਂ ਦੀ ਭਾਣਜੇ ਹੁੰਦੇ।
ਤੇ
ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੀ।
ਮੇਰਾ ਪਿੰਡ ਗੋਇੰਦਵਾਲ ਜੀ, ਮੇਰਾ ਨਾਮ ਕਰਨਪ੍ਰੀਤ ਸਿੰਘ ਹੈ ਜੀ।
ਜੀ।
ਮੈਂ ਗੁਰਵਿੰਦਰ ਵੀਰੇ ਨਾਲ ਆਇਆ ਜੀ।
ਓਕੇ ਭਰਾ ਜੀ, ਆਓ ਜੀ। ਨਾਮ ਬੋਲ ਦਿਓ।
ਮੇਰਾ ਨਾਮ ਜੋਤ ਸਿੰਘ ਹੈ।
ਜੀ।
ਮੈਂ ਮੇਰਾ ਪਿੰਡ ਖਨਿਆਣਾ ਹੈ।
ਖਨਿਆਨ, ਓਕੇ ਵੀਰ, ਲਿਆਓ। ਆਓ ਜੀ ਭਰਾ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਮੇਰਾ ਨਾਮ ਰਾਜਨਦੀਪ ਸਿੰਘ ਪਿੰਡ ਬੋਪਰਾਏ ਕਲਾਂ, ਸਾਲ ਹੋ ਗਿਆ ਵੀਰੇ ਜੁੜਿਆ।
ਜੀ। ਬੋਪਰਾਏ ਲੁਧਿਆਣਾ।
ਹਾਂਜੀ ਹਾਂਜੀ।
ਓਕੇ ਬਾਈ ਜੀ, ਆਪਣਾ ਵੀਰੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰੇ, ਰਾਜੂ ਨਾਂ ਆ ਜੀ ਵੀਰੇ।
ਜੀ।
ਤੇ ਬੋਪਰਾਏ ਕਲਾਂ ਪਿੰਡ ਆ ਵੀਰੇ।
ਹੂੰ।
ਬਾਈ ਨਾਲ ਦੋ ਸਾਲ ਹੋ ਗਏ ਵੀਰੇ ਜੁੜੇ।
ਓਕੇ ਜੀ। ਆਪਾਂ ਇੱਕ ਰਸਮ ਕਰਨੀ ਹੈ ਵੀਰੇ, ਜਿਹੜੀ ਉਸਤਾਦ ਤੇ ਚੇਲੇ ਵਾਲੀ ਰਸਮ ਹੁੰਦੀ ਆ ਤੇ ਜਿਹੜੀ ਸਭ ਤੋਂ ਜ਼ਰੂਰੀ ਇੱਕ ਕਬੂਤਰਬਾਜੀ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਇਸ ਚੀਜ਼ ਦਾ, ਤੇ ਸਾਰਿਆਂ ਨੂੰ ਮਾਲਕ ਇਸ ਚੀਜ਼ ਦਾ ਅਹ, ਸੁਭਾਗ ਸਮਾਂ ਵੀ ਦੇਵੇ। ਤੇ ਕਰੋ ਜੀ ਉਸਤਾਦ ਜੀ ਰਸਮ।
ਅੱਛਾ, ਕੱਪੜੇ ਚੱਕ ਉਸਤਾਦ ਜੀ ਬਹੁਤ ਹੈ, ਅਰੇ ਰੱਖ ਇੱਥੇ ਬੈਠ ਕੇ ਕਰ ਲਓ ਆਰਾਮ ਨਾਲ। ਕੋਈ ਉਸਤਾਦ ਜੀ ਬਹੁਤ ਹੈ, ਬੈਠ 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 ਹੀ ਜਾਓ ਬਾਬੂ ਆ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹਾਂ ਯਾਰ, ਪਹਿਲਾਂ ਉਹਨਾਂ ਮੂੰਹ ਮਿੱਠਾ ਕਰ।
ਕੈਮਰਾ ਫੜਾਈ ਮੈਨੂੰ ਮੇਰੇ ਨਾਲ, ਇਧਰ ਮੂਹਰੇ ਫੋਟੋ ਵਾਲਾ ਕੈਮਰਾ ਦੇ।
ਚੱਲੇਗਾ ਨਾਲ?
ਹਾਂ।
ਹਾਂ, ਬਸ ਠੀਕ ਹੈ।
ਹਾਂ, ਜ਼ਰੂਰ ਕਰ। ਨਾਲ ਫੋਟੋ ਹੋ ਜਾਂਦੀ। ਬਹੁਤ ਤੁਹਾਨੂੰ ਮੁਬਾਰਕਾਂ ਵੀਰੇ।
ਮੂੰਹ ਮਿੱਠਾ ਕਰ ਦੇ।
ਮੂੰਹ ਮਿੱਠਾ ਕਰਿਓ ਜੀ।
ਥੋੜਾ ਥੋੜਾ ਤੋੜ ਕੇ ਦੇ ਦੇ, ਥੋੜਾ ਤੋੜ ਕੇ ਦੇ ਮਿੱਠੇ ਵਾਲੇ ਉਧਰ ਦੇਖ ਲੈ।
ਓਕੇ ਜੀ।
ਓਕੇ ਲਓ ਉਸਤਾਦ ਜੀ।
ਓਕੇ ਜੀ, ਤੁਸੀਂ ਵੀ ਕਰਾ ਦਿਓ।
ਬਾਅਦ ਤੁਹਾਡੇ ਬਾਪੂ ਨੂੰ
ਬਜ਼ੁਰਗਾਂ ਦਾ ਕਰਾਓ ਜੀ।
ਇੱਕ ਇੱਕ
ਓਕੇ ਜੀ।
ਲੈ ਵੀ ਅੰਕਲ ਬਾਈ ਜੀ, ਆਪਣਾ ਰਿਸ਼ਤਾ ਵਧੀਆ ਬਣਾ ਦੇ।
ਬਹੁਤ ਤੁਹਾਡਾ ਮਾਲਕ ਚੜ੍ਹਦੀ ਕਲਾ ਰੱਖੇ ਜੀ ਤੁਹਾਡਾ।
ਤੂੰ ਕਰ ਹੀ ਲੈ ਮੂੰਹ ਮਿੱਠਾ ਕਰਾ ਦੇ, ਦੋ ਹਜ਼ਾਰ ਰਿਸ਼ਤਾ ਮਿੱਠਾ ਰਹੂਗਾ ਬਣਾ ਆ ਵੀ ਬਈ।
ਓਕੇ ਜੀ, ਹਲੋ ਉਸਤਾਦ ਜੀ ਦਾ ਕਰਾਓ ਜੀ ਇੱਧਰ। ਛੋਟਾ ਭਾਈ ਕਰਾ।
ਆ ਜਾ ਮੈਂ ਆ ਜਾ।
ਹਲੋ ਉਸਤਾਦ ਜੀ, ਮੈਂ ਕੋਈ ਗੱਲ ਨਹੀਂ।
ਓਕੇ ਜੀ, ਕ- ਕਰਾਓ ਜੀ ਤੁਸੀਂ ਤੁਸੀਂ
ਹੁਣ ਪਲੱਸ ਬੱਜੀ ਦੀ ਫੋਟੋ ਆ ਗਈਆਂ ਵਧੀਆ ਵਧੀਆ। ਆ ਲਓ, ਸਾਰਿਆਂ ਦਾ ਮੂੰਹ ਮਿੱਠਾ ਕਰਾ ਦਿਓ।
ਉਸਤਾਦ ਦਾ ਤੁਸੀਂ ਕਰਾਤਾ ਵੀਰੇ?
ਹਾਂ ਹਾਂ।
ਕਰਾ ਦਿਓ ਜਿਹੜਾ ਉਸਤਾਦ ਦਾ ਇੱਕ ਫੋਟੋ।
ਉਸਤਾਦ ਜੀ ਹੋਏ ਪਿੱਛੇ ਨੂੰ ਆਇਓ।
ਓਕੇ, ਬਹੁਤ ਬਹੁਤ ਵਧਾਈਆਂ ਉਸਤਾਦ ਜੀ ਤੁਹਾਨੂੰ।
ਉਹ ਲਿਆ ਕਾਰਡ ਕਿੱਥੇ ਨੇ? ਲਿਆ, ਆ ਜਾਓ ਉਧਰ। ਉਮੀ, ਇਹਦੇ ਚੋਂ ਇੱਕ ਪਰਨਾ ਫੜ ਕੇ ਨਾ, ਇੱਕ ਦੇ ਉਸਤਾਦ ਨੂੰ ਗਲ 'ਚ ਪਰਨਾ ਪਾ ਕੇ ਇੱਕ ਆ ਜਾਓ। ਉਹ ਖੜ ਜਾ।
ਇੱਧਰ ਧਿਆਨ ਦਿਓ ਜੀ, ਕਰਾ ਲਓ, ਕਰ ਲਓ, ਇੱਧਰ ਧਿਆਨ ਦਿਓ। ਓਕੇ ਜੀ, ਆਓ ਜੀ। ਓਕੇ ਜੀ।
ਲੰਮੇ ਤਾਂ ਹੀ ਫੜਾ ਦੇ ਬਸ ਦੇ ਸਾਰਿਆਂ ਦੇ ਗਲਾਂ ਦੇ ਇੱਕ ਇੱਕ ਪਰਨਾ ਪਾ- ਕੁਲਦੀਪ ਭਾਈ।
ਓਕੇ ਜੀ।
ਹੋ ਜੀ ਆ।
ਆ ਜਾਓ, ਆ ਜਾਓ।
ਆ ਜਾਓ, ਆ ਜਾਓ ਸਾਰਿਆਂ ਦੇ। ਉਮੀ ਇੱਥੇ ਖੜ ਜਾ, ਸਾਰਿਆਂ ਦੇ ਦੋ ਗੇੜਾ ਨਾਲ ਦੇ ਨਾਲ ਇੱਥੇ ਇੱਥੇ ਸੋਈ ਤਰ੍ਹਾਂ ਇੱਕ ਸ਼ੁਰੂ ਕਰ ਲਿਓ। ਪਰ ਨਹੀਂ ਪੂਰੇ ਵਧੀਆ ਲੈ ਕੇ ਆਇਆ, ਨਵੇਂ ਆਏ ਨੇ ਉਹ ਮਗਰ ਵਰਤੋਂ ਚ ਵੀ ਜਾਵੇ। ਨਹੀਂ ਯਾਰ, ਅੱਗੇ ਨਾ ਉੱਪਰ ਲਕੀਰ ਹੁੰਦੀ ਸੀ ਇਹਦੇ ਇੱਕ ਇਸ ਤਰ੍ਹਾਂ, ਇਹ ਨਵਾਂ ਆਇਆ ਇਹ ਕੁੜ ਕੁੜ ਤੇ ਪਿਆ, ਮੈਨੂੰ ਦੱਸਦੇ ਬਹੁਤ ਨੇ।
ਲਿਓ ਜੀ, ਲਿਓ, ਆ ਜਾਓ, ਇੱਧਰ ਆ ਜਾਓ।
ਆਪਾਂ ਤੇ ਹੋਏ ਫੋਟੋ ਵਧੀਆ ਸਾਰੇ ਇਕੱਲੇ ਇਕੱਲੇ ਦਾ ਸਰ ਉਦੋਂ ਦਾ ਬਹੁਤ ਇੱਥੇ ਖੜ ਜਾ ਤੂੰ ਦੇਖਣਾ।
ਓਕੇ ਜੀ।
ਧੰਨਵਾਦ।
ਡਨ।